ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਭਾਈ ਬਚਿੱਤਰ ਸਿੰਘ ਜੀ ਤਿੰਨਾਂ ਨੇ ਖੂਨੀ ਹਾਥੀ ਦੇ ਨਾਲ ਮੁਕਾਬਲਾ ਕੀਤਾ ਸੀ। ਆਓ ਉਹਨਾਂ ਦੀ ਸਾਰੇ ਜੀਵਨ ਦੀ ਜਨਮ ਕੁੰਡਲੀ ਆਪ ਜੀ ਨਾਲ ਸਾਂਝੀ ਕਰੀਏ। ਭਾਈ ਬਚਿੱਤਰ ਸਿੰਘ ਜੀ ਰੰਗੜਾਂ ਦੇ ਨਾਲ ਹੋਈ ਭਿੜਤ ਵੇਲੇ ਜੂਝਦੇ ਹੋਏ ਰਣ ਤੱਤੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਜ਼ਖਮੀ ਹੋਣ ਤੋਂ ਬਾਅਦ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਸ਼ਹੀਦ ਭਾਈ ਬਚਿੱਤਰ ਸਿੰਘ ਦਾ ਜਨਮ ਪਿੰਡ ਪਧਿਆਣਾ, ਜ਼ਿਲ੍ਹਾ ਜਲੰਧਰ ਵਿਖੇ ਹੋਇਆ ਸੀ। ਆਪ ਜੀ ਦਾ ਖਾਨਦਾਨੀ ਰੁਤਬਾ ਰਾਜਪੂਤ ਘਰਾਣੇ ਦੇ ਮਿਨਹਾਸ ਖਾਨਦਾਨ ਦੇ ਨਾਲ ਜਾ ਜੁੜਦਾ ਹੈ। ਸ਼ਹੀਦ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਭਾਈ ਮਣੀ ਸਿੰਘ ਜੀ ਦੇ ਦਸ ਪੁੱਤਰਾਂ ਭਾਈ ਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਜਿਨ੍ਹਾਂ ਨੇ ਟਿੱਬੀ ਦੇ ਉੱਤੇ ਅਨੰਦਪੁਰ ਸਾਹਿਬ ਪੰਜਾਹ ਸਿੰਘਾਂ ਦੇ ਨਾਲ ਦੁਸ਼ਮਣਾਂ ਨੂੰ ਰੋਕਿਆ ਸੀ, ਭਾਈ ਅਨੇਕ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਅਜਾਬ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਭਗਵਾਨ ਸਿੰਘ ਜੀ, ਭਾਈ ਬਲਰਾਮ ਸਿੰਘ ਜੀ, ਭਾਈ ਦੇਸਾ ਸਿੰਘ ਜੀ। ਇਹਨਾਂ ਸਾਰੇ ਭਰਾਵਾਂ ਦੇ ਵਿੱਚੋਂ ਦੂਜੇ ਨੰਬਰ ਤੇ ਆਪ ਸਨ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਇਤਿਹਾਸਕ ਵਿਸਾਖੀ ਵਾਲੇ ਦਿਹਾੜੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਸੇ ਦਿਨ ਹੀ ਸ਼ਹੀਦ ਭਾਈ ਬਚਿੱਤਰ ਸਿੰਘ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਖਾਲਸਾ ਪੰਥ ਵਿੱਚ ਸ਼ਾਮਲ ਹੋ ਗਏ। ਪਹਾੜੀ ਰਾਜਿਆਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਹਿਲੀ ਜੰਗ ਦੇ ਮੁਕਾਮ ਤੇ ਭਾਈ ਬਚਿੱਤਰ ਸਿੰਘ ਜੀ ਨੇ ਇੱਕ ਵੱਡੇ ਯੋਧੇ ਦੇ ਰੂਪ ਵਿੱਚ ਐਸੇ ਜੰਗੀ ਕਰਤੱਵ ਦਿਖਾਏ ਕਿ ਦੁਸ਼ਮਣ ਨੇ ਵੀ ਮੂੰਹ ਵਿੱਚ ਉਂਗਲਾਂ ਪਾ ਲਈਆਂ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਦੂਜੀ ਲੜਾਈ ਦੇ ਮੌਕੇ ਇੱਕ ਸਤੰਬਰ ਸਤਾਰਾਂ ਸੌ ਵਾਲੇ ਦਿਨ ਤੇ ਸਤਿਗੁਰੂ ਸ਼੍ਰੀ ਦੁਸ਼ਮਣਾਂ ਦੀ ਵਿਉਂਤ ਦੀ ਖਬਰ ਸੂਹੀਆਂ ਨੇ ਸਤਿਗੁਰਾਂ ਪਾਸ ਪਹੁੰਚਾਈ। ਆਨੰਦਗੜ੍ਹ ਕਿਲ੍ਹੇ ਦੇ ਪ੍ਰਮੁੱਖ ਦਵਾਰ ਨੂੰ ਤੋੜਨ ਦੇ ਲਈ ਪਹਾੜੀ ਰਾਜਿਆਂ ਨੇ ਇੱਕ ਹਾਥੀ ਨੂੰ ਸ਼ਰਾਬ ਦੇ ਨਸ਼ੇ ਵਿੱਚ ਮਸਤ ਕਰਕੇ ਕਿਲ੍ਹੇ ਵੱਲ ਭੇਜਣ ਦੀ ਵਿਉਂਤ ਬਣਾਈ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਮਸਤ ਹਾਥੀ ਦੇ ਮੁਕਾਬਲੇ ਕਰਨ ਲਈ ਇਹ ਜ਼ਿੰਮੇਵਾਰੀ ਭਾਈ ਦੁਨੀ ਚੰਦ ਨੂੰ ਸੌਂਪੀ। ਭਾਈ ਦੁਨੀ ਚੰਦ ਦੇ ਮੁਕੱਦਰ ਵਿੱਚ ਸ਼ਹਾਦਤ ਨਹੀਂ ਸੀ ਲਿਖੀ, ਇਸ ਕਰਕੇ ਕੰਧ ਟੱਪ ਕੇ ਭੱਜ ਗਿਆ ਸੀ। ਭਾਈ ਦੁਨੀ ਚੰਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਅਨੰਨ ਸਿੱਖ ਸੀ। ਇਹ ਭਾਈ ਸਾਲੋ ਜੀ ਦਾ ਪੋਤਰਾ ਸੀ। ਭਾਈ ਸਾਲੋ ਜੀ ਗੁਰੂ ਘਰ ਦੇ ਪੱਕੇ ਸ਼ਰਧਾਲੂ ਸਨ। ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਦੂਜੀ ਲੜਾਈ ਵਿੱਚ ਸਤਿਗੁਰੂ ਜੀ ਦੀ ਫੌਜ ਦੇ ਲਈ ਮਾਝੇ ਤੋਂ ਪੰਜ ਸੌ ਦੇ ਕਰੀਬ ਮਝੈਲਾਂ ਦਾ ਜਥਾ ਪੁੱਜਾ। ਇਹਨਾਂ ਦੇ ਵਿੱਚ ਭਾਈ ਦੁਨੀ ਚੰਦ ਵੀ ਸੀ। ਸਤਿਗੁਰੂ ਜੀ ਦੁਨੀ ਚੰਦ ਦੇ ਉੱਤੇ ਬਹੁਤ ਮਾਣ ਕਰਦੇ ਸਨ, ਕਿਉਂਕਿ ਸਟੀਲ ਡੌਲ ਸ਼ਕਲ ਸੂਰਤ ਤੋਂ ਬੜਾ ਉੱਚਾ ਕੱਦ ਕਾਠ ਸੀ। ਅਸਲ ਵਿੱਚ ਇਸ ਜੰਗ ਵਿੱਚ ਪਹਾੜੀ ਰਾਜੇ ਜਦੋਂ ਆਪਣਾ ਚੋਖਾ ਨੁਕਸਾਨ ਕਰਵਾ ਚੁੱਕੇ ਸੀ, ਫਿਰ ਵੀ ਕਿਸੇ ਤਰ੍ਹਾਂ ਦੇ ਨਾਲ ਉਹਨਾਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦਾ ਦਰਵਾਜ਼ਾ ਨਾ ਤੋੜਿਆ ਜਾ ਸਕਿਆ। ਅਖੀਰ ਰਾਜਾ ਕੇਸਰੀ ਚੰਦ ਨੇ ਇੱਕ ਤਰਕੀਬ ਘੜੀ ਕਿ ਇੱਕ ਹਾਥੀ ਨੂੰ ਸ਼ਰਾਬ ਦੇ ਨਸ਼ੇ ਵਿੱਚ ਮਸਤ ਕਰਕੇ ਆਨੰਦਗੜ੍ਹ ਦੇ ਪ੍ਰਮੁੱਖ ਦਵਾਰ ਨੂੰ ਤੋੜਨ ਵਾਸਤੇ ਭੇਜਿਆ ਜਾਵੇ। ਸਾਹਿਬੇ ਕਮਾਲ ਜੀ ਨੂੰ ਜਦੋਂ ਦੁਸ਼ਮਣ ਦੀ ਇਸ ਵਿਉਂਤ ਬਾਬਤ ਪਤਾ ਲੱਗਾ, ਸੱਚੇ ਪਾਤਸ਼ਾਹ ਨੇ ਭਾਈ ਦੁਨੀ ਚੰਦ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਾਡੇ ਪਾਸ ਵੀ ਇੱਕ ਹਾਥੀ ਹੈ ਜਿਹੜਾ ਪਹਾੜੀਆਂ ਦੇ ਇਸ ਸ਼ਰਾਬੀ ਹਾਥੀ ਨਾਲ ਲੜੇਗਾ। ਇਹ ਸੁਣਦੇ ਸਾਰ ਹੀ ਦੁਨੀ ਚੰਦ ਦਾ ਮੂੰਹ ਪੀਲਾ ਪੈ ਗਿਆ। ਇਸ ਨੇ ਮੈਦਾਨ ਵਿੱਚੋਂ ਕਾਇਰਾਂ ਵਾਂਗੂ ਭੱਜ ਜਾਣ ਦਾ ਫੈਸਲਾ ਕਰ ਲਿਆ। ਭਾਈ ਦਇਆ ਸਿੰਘ ਤੇ ਹੋਰ ਸਿੰਘਾਂ ਨੇ ਵੀ ਇਸ ਨੂੰ ਬਥੇਰਾ ਸਮਝਾਇਆ ਕਿ ਐਸਾ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ। ਸਤਿਗੁਰੂ ਜੀ ਨੇ ਤੈਨੂੰ ਇਸ ਮਸਤ ਹਾਥੀ ਨਾਲੋਂ ਕਈ ਗੁਣਾ ਵੱਧ ਬਲ ਬਖਸ਼ ਕੇ ਹਾਥੀ ਰਾਹੀਂ ਦੁਸ਼ਮਣਾਂ ਨੂੰ ਭਾਜ ਪਾਉਣੀ ਏ। ਸਿੰਘਾਂ ਨੇ ਵੀ ਸਮਝਾਇਆ ਕਿ ਜੰਗ ਵੇਲੇ ਗੁਰੂ ਤੋਂ ਬੇਮੁਖ ਹੋਣ ਦਾ ਮਤਲਬ ਸਿੱਧਾ ਨਰਕਾਂ ਵਿੱਚ ਪੈਣਾ ਹੈ, ਪਰ ਉਹ ਨਹੀਂ ਮੰਨਿਆ। ਉਸ ਨੇ ਅੱਧੀ ਰਾਤ ਵੇਲੇ ਕਿਲ੍ਹੇ ਦੀ ਕੰਧ ਨੂੰ ਰੱਸਾ ਬੰਨ੍ਹ ਕੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ। ਜਦੋਂ ਦੂਸਰੇ ਪਾਸੇ ਕੰਧ ਤੋਂ ਹੇਠਾਂ ਉਤਰਨ ਲੱਗਾ, ਰੱਸਾ ਟੁੱਟ ਗਿਆ ਤੇ ਹੇਠਾਂ ਜਾ ਡਿੱਗਾ, ਲੱਤ ਟੁੱਟ ਗਈ। ਹੁਣ ਸਤਿਗੁਰੂ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਸੱਦਿਆ ਤੇ ਥਾਪੜਾ ਦੇ ਕੇ ਇੱਕ ਨਾਗਣੀ ਭਾਈ ਸਾਹਿਬ ਦੇ ਹੱਥ ਫੜਾ ਦਿੱਤੀ। ਕਿਹਾ ਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੀ ਜਿਸ ਨੂੰ ਨਿਭਾਉਣ ਦੇ ਲਈ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰਾਬੀ ਹਾਥੀ ਦਾ ਸਾਹਮਣਾ ਕਰਨ ਦੇ ਲਈ ਭਾਈ ਬਚਿੱਤਰ ਸਿੰਘ ਨੂੰ ਚੁਣਿਆ। ਭਾਈ ਬਚਿੱਤਰ ਸਿੰਘ ਜੀ ਮਧਰੇ ਕੱਦ, ਪਤਲੇ ਸਰੀਰ ਤੇ ਫੁਰਤੀਲੇ ਬੜੇ ਸਨ। ਭਖੇ ਹੋਏ ਜੰਗ ਦੇ ਮੈਦਾਨ ਦੇ ਵਿੱਚ ਨਸ਼ੇ ਦੇ ਵਿੱਚ ਮਸਤ ਹਾਥੀ ਆਪਣੀ ਗਰਦਨ ਹਿਲਾਉਂਦਾ ਹੋਇਆ ਕਿਲ੍ਹੇ ਦੇ ਮੁੱਖ ਦੁਆਰ ਵੱਲ ਵਧ ਰਿਹਾ ਸੀ। ਉਸ ਦੇ ਮੱਥੇ ਦੇ ਉੱਤੇ ਤਵੀਆਂ ਬੰਨ੍ਹੀਆਂ ਹੋਈਆਂ ਸਨ ਤੇ ਤਲਵਾਰ ਦੇ ਸੁੰਡ ਦੇ ਨਾਲ ਤਲਵਾਰ ਵੀ ਬੰਨ੍ਹੀ ਹੋਈ ਸੀ। ਪਿੱਛੇ ਪਹਾੜੀ ਤੇ ਮੁਗਲਾਂ ਦੀਆਂ ਸਾਂਝੀਆਂ ਫੌਜਾਂ ਪੂਰੀ ਜਿੱਤ ਦੀ ਉਮੀਦ ਦੇ ਨਾਲ ਤੁਰੀਆਂ ਆ ਰਹੀਆਂ ਸਨ। ਇੱਧਰ ਅਕਹਿਰੇ ਜਿਹੇ ਜਿਸਮ ਵਾਲੇ ਭਾਈ ਬਚਿੱਤਰ ਸਿੰਘ ਜੀ ਆਪਣੀ ਨਾਗਣੀ ਬਰਛੀ ਦੇ ਨਾਲ ਘੋੜੇ ਉੱਪਰ ਸਵਾਰ ਹੋ ਕੇ ਮਸਤ ਹਾਥੀ ਵੱਲ ਵਧੇ। ਭਾਈ ਸਾਹਿਬ ਨੇ ਜੈਕਾਰਾ ਛੱਡ ਕੇ ਸਤਿਗੁਰਾਂ ਦਾ ਥਾਪੜਾ ਕੱਢਦੇ ਸੀ। ਨਾਗਣੀ ਦਾ ਐਸਾ ਵਾਰ ਮਸਤ ਹਾਥੀ ਦੇ ਮੱਥੇ ਦੇ ਵਿੱਚ ਕੀਤਾ, ਮੱਥੇ ਤੇ ਬੱਝੇ ਹੋਏ ਲੋਹੇ ਦੇ ਤਵੇ ਚੀਰਦੀ ਹੋਈ ਨਾਗਣੀ ਹਾਥੀ ਦੇ ਮੱਥੇ ਦੇ ਵਿੱਚ ਜਾ ਵੱਜੀ। ਜ਼ਖਮੀ ਹੋਇਆ ਹਾਥੀ ਚੰਘਿਆੜੇ ਮਾਰਨ ਲੱਗਿਆ ਅਤੇ ਪਿੱਛੇ ਵੱਲ ਨੂੰ ਮੁੜ ਗਿਆ। ਪਿੱਛੇ ਵੱਲ ਨੂੰ ਮੁੜ ਕੇ ਜਦੋਂ ਭੱਜਿਆ, ਆਪਣੀਆਂ ਪਹਾੜੀ ਰਾਜਿਆਂ ਦੀਆਂ ਫੌਜਾਂ ਅਤੇ ਮੁਗਲਾਂ ਦੀਆਂ ਫੌਜਾਂ ਦੇ ਰੌਂਦਦਾ ਹੋਇਆ, ਲਿਤੜਦਾ ਹੋਇਆ, ਮਾਰਦਾ ਹੋਇਆ, ਨੁਕਸਾਨ ਕਰਦਾ ਹੋਇਆ ਇਹ ਪਿੱਛੇ ਨੂੰ ਭੱਜ ਤੁਰਿਆ। ਇਸ ਤਰੀਕੇ ਦੇ ਨਾਲ ਇਹ ਮੁਕਾਬਲਾ ਜਿਹੜਾ ਸੀ ਇਹ ਸਿੱਖਾਂ ਦੇ ਪੱਖ ਵਿੱਚ ਹੋ ਨਿਬੜਿਆ। ਜੈਕਾਰੇ ਗੂੰਜਣ ਲੱਗੇ, ਪਹਾੜੀ ਅਤੇ ਮੁਗਲ ਫੌਣਾ ਫੌਜਾਂ ਪਿੱਛਾਂ ਨੂੰ ਭੱਜ ਗਈਆਂ। ਸ਼ਹੀਦ ਭਾਈ ਬਚਿੱਤਰ ਸਿੰਘ ਨੇ ਨਿਰਮੋਹਗੜ੍ਹ ਤੇ ਬਸਾਲੀ ਦੀਆਂ ਅਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਵਿੱਚ ਵੀ ਆਪਣੀ ਬਹਾਦਰੀ ਦੇ ਖੁੱਲ੍ਹ ਕੇ ਜੌਹਰ ਵਿਖਾਏ। ਪੰਜ ਅਤੇ ਛੇ ਦਸੰਬਰ ਪੋਹ ਸਤਾਰਾਂ ਸੌ ਪੰਜ ਈਸਵੀ ਨੂੰ ਠੰਡੀ ਰਾਤ ਨੂੰ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਸੀ, ਵਗਦੇ ਤੂਫਾਨ ਵਿੱਚ ਸਿਰਸਾ ਨਦੀ ਨੂੰ ਪਾਰ ਕੀਤਾ ਸੀ ਤੇ ਵੱਖੋ ਵੱਖਰੇ ਯਾਨੀ ਕਿ ਦੋ ਸੌ ਸਿੰਘ ਦੀ ਕਮਾਂਡ ਰੰਗੜਾਂ ਵਾਲੇ ਇਲਾਕੇ ਦੀ ਭਾਈ ਬਚਿੱਤਰ ਸਿੰਘ ਨੂੰ ਬਖਸ਼ਿਸ਼ ਕੀਤੀ ਸੀ। ਦੋ ਸੌ ਸਿੰਘਾਂ ਦੀ ਕਮਾਂਡ ਭਾਈ ਜੀਵਨ ਸਿੰਘ ਨੂੰ ਬਖਸ਼ਿਸ਼ ਕੀਤੀ ਤੇ ਪੰਜਾਹ ਸੈਨਾ ਦੀ ਟੁਕੜੀ ਭਾਈ ਬਚਿੱਤਰ ਸਿੰਘ ਦੇ ਭਰਾਤਾ ਭਾਈ ਉਦੇ ਸਿੰਘ ਨੂੰ ਉੱਚੀ ਟਿੱਬੀ ਦੇ ਉੱਤੇ ਪਿੱਛੇ ਮੁਕਾਬਲਾ ਕਰਨ ਵਾਸਤੇ ਡਿਊਟੀ ਲਗਾਈ ਗਈ। ਜਿਸ ਵੇਲੇ ਭਾਈ ਬਚਿੱਤਰ ਸਿੰਘ ਜੀ ਦੀ ਰੰਗੜਾਂ ਦੇ ਨਾਲ ਭਿੜਤ ਹੋਈ, ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ, ਜਿਨ੍ਹਾਂ ਦੀ ਖਬਰ ਪਾਲ ਪੁੱਤਰ ਭਾਈ ਜੋਰਾਵਰ ਸਿੰਘ ਨੇ ਗੁਰੂ ਸਾਹਿਬ ਨੂੰ ਦਿੱਤੀ ਤੇ ਗੁਰੂ ਸਿੰਘ ਸਾਹਿਬ ਨੇ ਭਾਈ ਅਜੀਤ ਸਿੰਘ ਦੀ ਤੇ ਕੁਝ ਸਿੰਘਾਂ ਦੀ ਡਿਊਟੀ ਲਾਈ। ਉਹ ਜਾ ਕੇ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਸਿੰਘ ਲੈ ਕੇ ਆਏ, ਨਿਹੰਗ ਖਾਨ ਦੇ ਘਰ ਵਿੱਚ ਲੈ ਕੇ ਆਏ। ਪਿਆਰਿਓ, ਕਮਰੇ ਦੇ ਵਿੱਚ ਠਹਿਰਾਓ ਕੀਤਾ। ਖੂਨ ਇਤਨਾ ਵਗ ਰਿਹਾ ਸੀ, ਕਹਿੰਦੇ ਕਿ ਚਿੱਟੀ ਚਾਦਰ ਬਦਲਦੇ ਸਨ, ਭਿੱਜ ਜਾਂਦੀ ਸੀ। ਤੇ ਸ਼ਾਮ ਤੱਕ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਜਾਮ ਪੀ ਗਏ ਔਰ ਉਹ ਭਾਈ ਬਚਿੱਤਰ ਸਿੰਘ ਦੇ ਜ਼ਖਮ ਆਖਰ ਘਾਤਕ ਸਾਬਤ ਹੋਏ। ਭਾਈ ਬਚਿੱਤਰ ਸਿੰਘ ਜੀ ਆਪਣੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾ ਕੇ ਸਤਿਗੁਰੂ ਦੇ ਚਰਨਾਂ ਦੇ ਭੰਵਰੇ ਬਣ ਗਏ। ਸੋ ਇਹ ਸੀ ਭਾਈ ਬਚਿੱਤਰ ਸਿੰਘ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ, ਕਿਸ ਤਰੀਕੇ ਦੇ ਨਾਲ ਹਾਥੀ ਦੇ ਨਾਲ ਮੁਕਾਬਲਾ ਕੀਤਾ ਔਰ ਰੰਗੜਾਂ ਦੇ ਨਾਲ ਮੁਕਾਬਲਾ ਕੀਤਾ, ਅੰਤ ਨੂੰ ਸ਼ਹੀਦੀ ਦਾ ਜਾਮ ਪੀਤਾ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।